ਤਰਨਤਾਰਨ ਜ਼ਿਮਨੀ ਚੋਣ ਲਈ ਕਾਊਂਟਿੰਗ ਲਈ ਤਿਆਰੀਆਂ ਮੁਕੰਮਲ ਨੇ। ਕਾਊਂਟਡਾਊਨ ਸ਼ੁਰੂ ਹੋ ਗਿਆ ਏ ਤੇ ਉਮੀਦਵਾਰਾਂ ਦੀਆਂ ਦਿਲਾਂ ਦੀਆਂ ਧੜਕਣਾਂ ਵੀ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਚੰਦ ਘੰਟੇ ਬਚੇ ਨੇ। ਕੁਝ ਘੰਟਿਆਂ ਤੋਂ ਬਾਅਦ ਜਦੋਂ ਸਵੇਰੇ ਈਵੀਐਮਜ਼ ਖੁੱਲਣਗੀਆਂ ਤਾਂ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕਿਹੜੀ ਪਾਰਟੀ ਜੇਤੂ ਰਹਿੰਦੀ ਹੈ, ਕਿਹੜਾ ਉਮੀਦਵਾਰ ਜੇਤੂ ਰਹਿੰਦਾ ਹੈ। ਤਾਂ ਤਰਨਤਾਰਨ ਜ਼ਿਮਨੀ ਚੋਣ ਦੀ ਕਾਊਂਟਿੰਗ ਲਈ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਸਵੇਰੇ ਅੱਠ ਵਜੇ ਤੋਂ ਹੀ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋ ਜਾਵੇਗਾ। ਸੋਲਾਂ ਰਾਊਂਡ ਦੇ ਵਿੱਚ ਇਹ ਗਿਣਤੀ ਮੁਕੰਮਲ ਹੋਣੀ ਹੈ ਤੇ ਈਵੀਐਮ ਦੀਆਂ ਵੋਟਾਂ ਦੀ ਗਿਣਤੀ ਲਈ ਕੁੱਲ ਚੌਦਾਂ ਕਾਊਂਟਰ ਨੇ। ਇਸ ਤੋਂ ਪਹਿਲਾਂ ਪੋਸਟਲ ਬੈਲਟ ਪੇਪਰਾਂ ਦੀ ਗਿਣਤੀ ਹੋਵੇਗੀ, ਜਿਸ ਦੇ ਲਈ ਸੱਤ ਟੇਬਲ ਲਾਏ ਗਏ ਨੇ। ਕਾਊਂਟਿੰਗ ਸੈਂਟਰਾਂ ਦੁਆਲੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਜ਼ਿਮਨੀ ਚੋਣ ਜਿੱਤਣ ਲਈ ਪੂਰੀ ਵਾਹ ਲਾਈ ਗਈ, ਪੂਰਾ ਜ਼ੋਰ ਲਾਇਆ ਗਿਆ ਤੇ ਹੁਣ ਨਤੀਜਿਆਂ ਦਾ ਦਿਨ ਆ ਰਿਹਾ ਏ। ਕੁਝ ਘੰਟੇ ਬਚੇ ਨੇ, ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਏ। ਸਾਰੀਆਂ ਪਾਰਟੀਆਂ ਦੇ ਉਮੀਦਵਾਰ ਅਤੇ ਆਗੂ ਆਪੋ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਨੇ, ਪਰ ਹੁਣ ਜਿੱਤ ਕਿਸ ਦੇ ਹਿੱਸੇ ਆਵੇਗੀ, ਕੌਣ ਜਿੱਤ ਦਾ ਪਰਚਮ ਲਹਿਰਾਵੇਗਾ, ਈਵੀਐਮ ਦੇ ਵਿੱਚ ਇਹ ਕੈਦ ਹੈ। ਉਮੀਦਵਾਰਾਂ ਦੀਆਂ ਦਿਲਾਂ ਦੀਆਂ ਧੜਕਣਾਂ ਤੇਜ਼ ਹੋ ਰਹੀਆਂ ਨੇ ਜਿਵੇਂ ਜਿਵੇਂ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਤੇ ਕੁਝ ਘੰਟਿਆਂ ਬਾਅਦ ਸਵੇਰੇ ਅੱਠ ਵਜੇ VOTING ਤੋਂ ਬਾਅਦ ਹੁਣ ਕਾਊਂਟਿੰਗ ਸਟਾਰਟ ਹੋਏਗੀ। ਉਸ ਦੇ ਲਈ ਤਿਆਰੀਆਂ ਮੁਕੰਮਲ ਨੇ ਅਤੇ ਇਸ ਦੇ ਲਈ ਈਵੀਐਮਜ਼ ਦੇ ਲਈ ਚੌਦਾਂ ਕਾਊਂਟਰ, ਸੋਲਾਂ ਰਾਊਂਡ ਦੇ ਵਿੱਚ ਗਿਣਤੀ ਹੋਣੀ ਹੈ। ਸੱਤ ਟੇਬਲ ਪੋਸਟਲ ਬੈਲਟ ਦੇ ਲਈ ਲਾਏ ਗਏ ਨੇ। ਪਹਿਲਾਂ ਪੋਸਟ ਬੈਲਟ ਪੇਪਰ ਖੁੱਲਣਗੇ, ਉਸ ਤੋਂ ਬਾਅਦ ਈਵੀਐਮਜ਼ ਖੁੱਲਣਗੀਆਂ, ਜਿਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਕਰੀਬ ਕਰੀਬ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਨਤੀਜੇ ਪ੍ਰੋਪਰ ਸਾਹਮਣੇ ਆ ਜਾਣਗੇ। News eighteen Punjab ਦੇ ਰਿਪੋਰਟਰ ਤਾਇਨਾਤ ਰਹਿਣਗੇ। ਸਭ ਤੋਂ ਪਹਿਲਾਂ ਸਟੀਕ ਨਤੀਜੇ, ਫਾਸਟ ਨਤੀਜੇ News18 Punjab ਦੇ ਰਾਹੀਂ ਤੁਹਾਨੂੰ ਦਿਖਾਵਾਂਗੇ।